ਸਤਿ ਸ਼੍ਰੀ ਅਕਾਲ ਜੀ। ਜਿਹੜੇ ਖਿਡਾਰੀਆਂ ਨੇ ਸਾਲ ਦੋ ਹਜ਼ਾਰ ਤੇਈ ਚੌਵੀ ਅਤੇ ਚੌਵੀ ਪੱਚੀ, ਭਾਵ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਵੱਖ-ਵੱਖ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਜਾਂ ਸਟੇਟ ਲੈਵਲ ਤੇ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਭਾਗ ਲਿਆ ਜਾਂ ਉਹਨਾਂ ਨੇ ਮੈਡਲ ਵਗੈਰਾ ਜਿੱਤੇ ਨੇ, ਤਾਂ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਕੈਸ਼ ਅਵਾਰਡਸ ਦੇ ਨਾਲ ਸਨਮਾਨਿਤ ਕੀਤਾ ਜਾਣਾ। ਜਿਹੜੇ ਵੀ ਐਲੀਜੀਬਲ ਬੱਚੇ ਹੈਗੇ ਨੇ ਜਾਂ ਖਿਡਾਰੀ ਹੈਗੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਇਹ ਕੈਸ਼ ਅਵਾਰਡ ਜਿੱਤਣ ਵਾਸਤੇ ਇਹਨਾਂ ਵਾਸਤੇ ਅਪਲਾਈ ਜ਼ਰੂਰ ਕਰਨ। ਇਹਨਾਂ ਕੈਸ਼ ਅਵਾਰਡਸ ਵਾਸਤੇ ਕੀ ਕੀ ਕ੍ਰਾਈਟੀਰੀਆ ਹੈਗਾ, ਕੀ ਕੀ ਇਹਦੀ ਚੈੱਕ ਲਿਸਟ ਹੈਗੀ ਆ, ਪਰਫਾਰਮਾ, ਉਹ ਸਾਰਾ ਤੁਸੀਂ ਸਪੋਰਟਸ ਡਿਪਾਰਟਮੈਂਟ ਦੀ ਵੈਬਸਾਈਟ ਹੈਗੀ ਆ, ਇੱਥੋਂ ਬੋਲਣ ਲੱਗੇ ਆ, W W W dot P B sports dot Punjab dot G O V dot in। ਇਸ ਵੈਬਸਾਈਟ ਤੇ ਤੁਸੀਂ ਜਾ ਕੇ ਇਹ ਆ ਪਰਫਾਰਮਾ, ਚੈੱਕਲਿਸਟ ਅਤੇ ਹੋਰ ਜਿਹੜੀ ਵਧੇਰੇ ਜਾਣਕਾਰੀ ਦੇਖ ਸਕਦੇ ਹੋ ਤੇ ਅਪਲਾਈ ਤੁਹਾਨੂੰ ਕਰ ਦੇਣਾ ਚਾਹੀਦਾ ਜੇ ਤੁਸੀਂ ਐਲੀਜੀਬਲ ਹੈਗੇ ਹੋ। ਸੋ ਇੱਕ ਡਿਪਾਰਟਮੈਂਟ, ਸਪੋਰਟਸ ਡਿਪਾਰਟਮੈਂਟ ਵੱਲੋਂ ਇੱਕ ਹੋਰ ਵੀ ਇਹ ਕਿਹਾ ਗਿਆ ਹੈਗਾ ਕਿ ਜਿਹੜੇ ਭਵਿੱਖ ਦੇ ਵਿੱਚ ਜਿਹੜੇ ਨਿਊ ਸਪੋਰਟਸ ਪਾਲਿਸੀ ਦੋ ਹਜ਼ਾਰ ਤੇਈ ਦੇ ਤਹਿਤ ਇਹ ਕੈਸ਼ ਅਵਾਰਡ ਵਾਸਤੇ ਅਪਲਾਈ ਕੀਤਾ ਜਾ ਸਕਦਾ। ਸੋ ਉਹ ਹੁਣ ਸਿੱਧਾ ਆਪਣੇ head office Punjab sports department ਹੈ ਜਿਹੜਾ ਹੈਗਾ, ਜਦੋਂ ਵੀ ਤੁਹਾਡਾ ਕੋਈ ਇਵੈਂਟ ਖਤਮ ਹੁੰਦਾ ਤਾਂ ਉਹਦੇ ਨਾਲ ਹੀ ਤੁਸੀਂ ਆਪਣਾ ਇਹ ਕੈਸ਼ ਅਵਾਰਡ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਇਹ ਇਨਫੋਰਮੇਸ਼ਨ ਸੀਗੀ ਜਿਹੜੇ ਸਾਡੇ ਪੰਜਾਬ ਦੇ ਖਿਡਾਰੀ ਹੈਗੇ ਨੇ, ਜਿਨ੍ਹਾਂ ਨੇ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਭਵਿੱਖ ਵਿੱਚ ਵੀ ਕਰਨਾ। ਸੋ ਪੰਜਾਬ ਸਰਕਾਰ ਵੱਲੋਂ ਸਮ ਕੋਸ਼ਿਸ਼ ਰਹਿੰਦੀ ਹੈ ਕਿ ਸਮੇਂ-ਸਮੇਂ ਤੇ ਜਿਹੜੇ ਵੀ ਖਿਡਾਰੀ ਨੈਸ਼ਨਲ, ਇੰਟਰਨੈਸ਼ਨਲ ਜਾਂ ਸਟੇਟ ਲੈਵਲ ਤੇ ਵਧੀਆ ਪਰਫਾਰਮੈਂਸ ਕਰਦੇ ਨੇ, ਤਾਂ ਉਹਨਾਂ ਨੂੰ ਕੈਸ਼ ਅਵਾਰਡਸ ਦੇ ਨਾਲ ਸਨਮਾਨਿਤ ਕੀਤਾ ਜਾਂਦਾ। ਸੋ ਤੁਸੀਂ ਵੀ ਇਹ ਅਗਰ ਇਹ ਦੋ ਸਾਲਾਂ ਦੇ ਦੌਰਾਨ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਤੁਸੀਂ ਕਿਸੇ ਖੇਡ ਇਵੈਂਟ 'ਚ ਭਾਗ ਲਿਆ ਜਾਂ ਉਹਦੇ 'ਚ ਕੋਈ ਮੈਡਲ ਜਿੱਤਿਆ, ਤਾਂ ਤੁਹਾਨੂੰ ਇਹਨਾਂ ਕੈਸ਼ ਅਵਾਰਡਸ ਵਾਸਤੇ ਜਿਹੜੀ ਤੁਹਾਨੂੰ ਵੈਬਸਾਈਟ ਦੱਸੀ ਗਈ ਹੈ, ਉਹਦੇ 'ਤੇ ਅਪਲਾਈ ਜ਼ਰੂਰ ਕਰਨਾ ਚਾਹੀਦਾ। Thank you.